ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਕਿਵੇਂ ਹੋ ਸਭ? ਤੇ ਅੱਜ ਮੈਂ ਤੁਹਾਨੂੰ ਬਣਾ ਕੇ ਦਿਖਾਵਾਂਗੀ ਮਸ਼ਰੂਮ। ਸੋ ਦੇਖੋ ਜੀ, ਇੱਧਰ ਮੈਂ ਮਸ਼ਰੂਮ ਲਏ ਸੀ ਔਰ ਗਰਮ ਪਾਣੀ ਦੇ ਵਿੱਚ ਮੈਂ ਨਮਕ ਪਾ ਕੇ ਤੇ ਇਹਨਾਂ ਨੂੰ ਦਸ ਮਿੰਟ ਹੋ ਗਏ ਡਿਪ ਕਰਕੇ ਰੱਖੇ ਸੀ। ਉਸ ਤੋਂ ਪਹਿਲਾਂ ਮੈਂ ਵੈਸੇ ਵੀ ਠੰਡੇ ਪਾਣੀ ਨਾਲ ਵੀ ਵਾਸ਼ ਕੀਤੇ ਸੀ ਦੋ ਤਿੰਨ ਵਾਰੀ, ਤੇ ਫਿਰ ਮੈਂ ਇਸ ਨੂੰ ਇਸ ਤਰ੍ਹਾਂ ਰੱਖਤਾ। ਤੇ ਹੁਣ ਮੈਂ ਮਸ਼ਰੂਮ ਕੱਟ ਲੈਂਦੀ ਹਾਂ। ਤੇ ਚਲੋ ਜੀ, ਤਦ ਤੱਕ ਪਹਿਲਾਂ ਮੈਂ ਰਿਫਾਈਨਡ ਆਇਲ ਪਾ ਦਿੰਦੀ ਹਾਂ ਕੁੱਕਰ ਦੇ ਵਿੱਚ। ਤਾਂ ਦੇਖੋ ਜੀ, ਮੈਂ ਇਹ ਵਾਲਾ ਰਿਫਾਈਨਡ ਆਇਲ ਯੂਜ਼ ਕਰਦੀ ਹਾਂ, ਜੀਵੋ ਕਲੋਨਾ। ਤਾਂ ਇਹ ਬਹੁਤ ਹੀ ਵਧੀਆ ਹੈ, ਹਾਰਟ ਵਾਲੇ ਲਈ ਬਹੁਤ ਵਧੀਆ ਹੈ। ਤੇ ਦੇਖੋ, ਇਹ ਹੈਗਾ ਜੀ, ਇਹ ਫ੍ਰੀ ਮਿਲਦਾ ਹੈ, ਮਤਲਬ ਪੰਜ ਲੀਟਰ ਦੇ ਨਾਲ, ਤੇ ਦੋ ਸੌ ਐਮ ਐਲ ਫ੍ਰੀ ਮਿਲਿਆ ਇਹ। ਸੋ ਲਓ ਜੀ, ਮੈਂ ਆਇਲ ਗਰਮ ਹੋਣਾ ਰੱਖਤਾ ਹੈ ਰਿਫਾਈਨਡ ਆਇਲ, ਤਾਂ ਤਦ ਤੱਕ ਮੈਂ ਮਸ਼ਰੂਮ ਕੱਟ ਲੈਂਦੀ ਹਾਂ। ਇਸ ਤਰ੍ਹਾਂ ਅਸੀਂ ਇਹਨਾਂ ਨੂੰ ਕੱਟ ਲੈਂਦੇ ਹਾਂ ਤੇ ਇਸੇ ਤਰ੍ਹਾਂ ਮੈਂ ਸਾਰੇ ਮਸ਼ਰੂਮ ਕੱਟ ਲੈਂਦੀ ਹਾਂ। ਤਦ ਤੱਕ ਸਾਡਾ ਰਿਫਾਈਨਡ ਆਇਲ ਗਰਮ ਹੋ ਜਾਏਗਾ। ਸੋ ਤੁਸੀਂ ਬਣੇ ਰਹੋ ਜੀ ਮੇਰੇ ਨਾਲ। ਤਾਂ ਤੁਹਾਨੂੰ ਮੇਰੀ ਵੀਡੀਓਜ਼ ਕਿਵੇਂ ਦੀ ਲੱਗਦੀ ਹੈ, ਪਲੀਜ਼ ਦੱਸ ਦਿਆ ਕਰੋ। ਤਾਂ ਲਓ ਜੀ, ਇਸ ਤਰ੍ਹਾਂ ਮੈਂ ਸਾਰੇ ਮਸ਼ਰੂਮ ਕੱਟ ਲੈਂਦੀ ਪਹਿਲਾਂ। ਸੋ ਲਓ ਜੀ, ਮਸ਼ਰੂਮ ਕੱਟ ਲਏ ਨੇ ਤੇ ਹੁਣ ਮੈਂ ਇੱਕ ਆਲੂ ਪਾਵਾਂਗੀ ਇਹਦੇ ਵਿੱਚ। ਆਲੂ ਬੋਇਲ ਕੀਤੇ ਹੋਏ ਸੀ, ਤਾਂ ਚਲੋ ਮੈਂ ਕਿਹਾ ਇੱਕ ਪਾ ਦਿੰਦੇ ਆ। ਤੇ ਮਸ਼ਰੂਮ ਮੈਂ ਗਰੇਵੀ ਵਾਲੇ ਬਣਾਵਾਂਗੀ, ਤੇ ਤੁਸੀਂ ਮਸ਼ਰੂਮ ਮਟਰ ਵੀ ਬਣਾ ਸਕਦੇ ਹੋ, ਤੇ ਮੈਂ ਅੱਜ ਮਸ਼ਰੂਮ ਬਣਾਵਾਂਗੀ ਗਰੇਵੀ ਵਾਲੇ। ਇੱਕ ਵਿੱਚ ਪਾਇਆ ਆਲੂ। ਤੇ ਚਲੋ ਜੀ, ਫਿਰ ਤੁਹਾਨੂੰ ਮੈਂ ਹੁਣ ਦਿਖਾਨੀ ਆ। ਇੱਧਰ ਰਿਫਾਈਨਡ ਆਇਲ ਗਰਮ ਹੋ ਚੁੱਕਾ ਹੈ, ਤੇ ਚਲੋ ਜੀ, ਬਣੇ ਰਹੋ ਮੇਰੇ ਨਾਲ। ਸੋ ਲਓ ਜੀ, ਸਭ ਤੋਂ ਪਹਿਲਾਂ ਪਾਵਾਂਗੀ ਮੈਂ ਪਿਆਜ਼। ਤੇ ਪਿਆਜ਼ਾਂ ਨੂੰ ਅਸੀਂ ਗੋਲਡਨ ਬਰਾਊਨ ਕਰਾਂਗੇ, ਤੇ ਉਸ ਤੋਂ ਬਾਅਦ ਮੈਂ ਪਾਵਾਂਗੀ ਇਹਦੇ ਵਿੱਚ ਲਸਣ। ਸੋ ਲਓ ਜੀ, ਪਿਆਜ਼ ਗੋਲਡਨ ਬਰਾਊਨ ਹੋ ਚੁੱਕੇ ਆ, ਤੇ ਹੁਣ ਇਹਦੇ ਵਿੱਚ ਪਾ ਦਾਂਗੇ ਲਸਣ ਦਾ ਪੇਸਟ। ਇਹਨੂੰ ਵੀ ਚੰਗੀ ਤਰ੍ਹਾਂ ਪਕਾ ਲਓ ਤੁਸੀਂ। ਦੇਖੋ ਜੀ, ਲਸਣ ਦੇ ਪੇਸਟ ਨਾਲ ਫਲੇਵਰ ਬਹੁਤ ਵਧੀਆ ਆਉਂਦਾ ਆ, ਤੇ ਇਸ ਤੋਂ ਬਿਨਾਂ ਮੈਨੂੰ ਸਬਜ਼ੀ ਚੰਗੀ ਨਹੀਂ ਲੱਗਦੀ ਲਸਣ ਔਰ ਅਦਰਕ ਤੋਂ ਬਿਨਾਂ। ਅੱਜ ਮੈਂ ਇਹਦੇ 'ਚ ਸਿਰਫ ਲਸਣ ਹੀ ਪਾਇਆ ਕਿਉਂਕਿ ਅਦਰਕ ਹੈ ਨਹੀਂ, ਇਸ ਕਰਕੇ ਲਸਣ ਦਾ ਪੇਸਟ ਪਾਇਆ। ਤੇ ਹੁਣ ਇਹਦੇ ਵਿੱਚ ਮਸਾਲੇ ਐਡ ਕਰ ਦਿੰਦੇ ਆ। ਤੇ ਸਭ ਤੋਂ ਪਹਿਲਾਂ ਪਾਵਾਂਗੀ ਮੈਂ ਲਾਲ ਮਿਰਚ ਪਾਊਡਰ ਔਰ ਪਾ ਦਾਂਗੇ ਨਮਕ, ਨਾਲ ਹੀ ਪਾ ਦਾਂਗੀ ਹਲਦੀ ਪਾਊਡਰ ਔਰ ਨਾਲ ਪਾਵਾਂਗੇ ਗਰਮ ਮਸਾਲਾ।
ਸੋ ਲਓ ਜੀ, ਇਸ ਨੂੰ ਅੱਛੀ ਤਰ੍ਹਾਂ ਲਾ ਲਓ। ਤਾਂ ਹੁਣ ਇਹਦੇ ਵਿੱਚ ਮੈਂ ਐਡ ਕਰਾਂਗੀ ਟਮਾਟਰ ਦਾ ਪੇਸਟ। ਦੇਖੋ ਜੀ, ਗਰੇਵੀ ਵਿੱਚ ਟਮਾਟਰ ਜ਼ਿਆਦਾ ਵਧੀਆ ਲੱਗਦੇ ਨੇ, ਤਾਂ ਟਮਾਟਰ ਹੀ ਗਰੇਵੀ ਦੀ ਜਾਨ ਹੁੰਦੇ ਆ ਜਦੋਂ ਅਸੀਂ ਕੋਈ ਗਰੇਵੀ ਵਾਲੀ ਚੀਜ਼ ਬਣਾਉਂਦੇ ਆ। ਤਾਂ ਦੇਖੋ, ਇਹਦੇ ਨਾਲ ਹੀ ਦੇਖ ਲਓ ਜੀ, ਟੈਕਸਚਰ ਇਹਦੇ ਨਾਲ ਹੀ ਆਉਂਦਾ ਆ। ਤਾਂ ਹੁਣ ਮੈਂ ਇਸ ਨੂੰ ਅੱਛੀ ਤਰ੍ਹਾਂ ਪਕਾਵਾਂਗੀ ਕਿ ਜਦ ਤੱਕ ਇਹ ਪੂਰੀ ਤਰ੍ਹਾਂ ਆਇਲ ਨਹੀਂ ਛੱਡ ਦਿੰਦਾ ਔਰ ਖੁਸ਼ਬੂ ਨਹੀਂ ਆਉਣ ਲੱਗ ਜਾਂਦੀ, ਤਦ ਤੱਕ ਇਸ ਨੂੰ ਪਕਾਉਂਦੇ ਆ। ਤਾਂ ਤੁਸੀਂ ਦੇਖਦੇ ਰਹੋ ਅੱਗੇ ਜੀ। ਸੋ ਲਓ ਜੀ, ਬਹੁਤ ਹੀ ਅੱਛੀ ਖੁਸ਼ਬੂ ਆਉਣ ਲੱਗ ਗਈ ਹੈ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਮਸ਼ਰੂਮ। ਤੇ ਮਸ਼ਰੂਮ ਪਾ ਕੇ ਵੀ ਤੁਸੀਂ ਇੱਕ ਮਿੰਟ ਇਹਨਾਂ ਨੂੰ ਇਸੇ ਤਰ੍ਹਾਂ ਸੇਕ ਲਗਵਾਓ, ਇਹਦੇ ਨਾਲ ਟੇਸਟ ਵਧੀਆ ਆਉਂਦਾ। ਨਾਲ ਹੀ ਪਾਣੀ ਨਹੀਂ ਪਾਉਣਾ, ਇਹਨੂੰ ਇੱਕ ਮਿੰਟ ਇਸੇ ਤਰ੍ਹਾਂ ਪਹਿਲਾਂ ਇੱਦਾਂ ਸੇਕ ਲਗਵਾਉਣਾ ਆ ਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਣੀ ਐਡ ਕਰਾਂਗੇ। ਸੋ ਲਓ ਜੀ, ਇੱਕ ਮਿੰਟ ਹੋ ਚੁੱਕਾ, ਤਾਂ ਹੁਣ ਪਾਣੀ ਪਾ ਦਿੰਦੇ ਆ ਵਿੱਚ। ਸੋ ਗਾਇਸ, ਗਰੇਵੀ ਵਾਲੇ ਮਸ਼ਰੂਮ ਬਹੁਤ ਹੀ ਵਧੀਆ ਲੱਗਦੇ ਆ, ਸੁੱਕੇ ਵੀ ਵਧੀਆ ਲੱਗਦੇ ਆ, ਬਟ ਗਰੇਵੀ ਵਾਲੇ ਜ਼ਿਆਦਾ ਵਧੀਆ ਲੱਗਦੇ ਮੈਨੂੰ। ਤੇ ਚਲੋ ਫਿਰ ਹੁਣ ਇਹਨੂੰ ਦੋ ਵਿਸਲਾਂ ਹੀ ਲਗਵਾਉਣੀਆਂ, ਜ਼ਿਆਦਾ ਨਹੀਂ। ਦੋ ਵਿਸਲਾਂ ਨਾਲ ਹੀ ਆਪਣੇ ਮਸ਼ਰੂਮ ਬਣ ਕੇ ਰੈਡੀ ਹੋ ਜਾਣਗੇ। ਤਾਂ ਇਸ ਨੂੰ ਬੰਦ ਕਰਕੇ ਤਾਂ ਦੋ ਵਿਸਲਾਂ ਲਗਵਾ ਲੈਂਦੇ ਹਾਂ। ਸੋ ਲਓ ਜੀ, ਕੁੱਕਰ ਨੂੰ ਕਰਤਾ ਹੈ ਬੰਦ। ਤਾਂ ਮਿਲਦੇ ਹਾਂ ਤੁਹਾਨੂੰ ਦੋ ਵਿਸਲਾਂ ਲੱਗਣ ਤੋਂ ਬਾਅਦ। ਲਓ ਜੀ, ਦੋ ਵਿਸਲਾਂ ਵੱਜ ਗਈਆਂ, ਤਾਂ ਗੈਸ ਨੂੰ ਬੰਦ ਕਰ ਦਿੰਦੇ ਆ। ਤੇ ਪੰਜ ਮਿੰਟ ਹੋ ਗਏ, ਸਟੀਮ ਵਗੈਰਾ ਨਿਕਲ ਚੁੱਕੀ ਹੈ। ਤਾਂ ਹੁਣ ਖੋਲ ਕੇ ਦੇਖਦੇ ਹਾਂ ਕੁੱਕਰ ਨੂੰ। ਲਓ ਜੀ, ਵਾਓ, ਕਿਆ ਖੁਸ਼ਬੂ ਆ ਰਹੀ ਹੈ। ਲਓ ਜੀ, ਦੇਖ ਲਓ, ਮੇਰਾ ਨਾ ਤਿੰਨ ਲੀਟਰ ਦਾ ਜਿਹੜਾ ਕੁੱਕਰ ਹੈ ਉਹਦੀ ਵਿਸਲ ਨਹੀਂ ਵੱਜ ਰਹੀ, ਤਾਂ ਇਸ ਕਰਕੇ ਮੈਂ ਇਹਦੇ 'ਚ ਬਣਾਇਆ। ਤਾਂ ਚਲੋ ਜੀ, ਹੁਣ ਤੁਹਾਨੂੰ ਮੈਂ ਦਿਖਾਉਂਦੀ ਹਾਂ ਕਿ ਮੈਂ ਲੰਚ ਦੇ ਵਿੱਚ ਕੀ ਕੀ ਲੈ ਰਹੀ ਹਾਂ। ਸੋ ਗਾਇਸ, ਬਾਹਰ ਆਇਆ ਆ ਕੂੜੇ ਵਾਲਾ, ਤੇ ਕਿਉਂਕਿ ਅੱਜ ਲੇਟ ਹੋ ਗਿਆ, ਪਤਾ ਨਹੀਂ ਕਿਉਂ, ਪਹਿਲਾਂ ਤਾਂ ਆ ਜਾਂਦਾ ਨੌ ਵਜੇ। ਸੋ ਲਓ ਜੀ, ਬੱਦਲ ਹੋਇਆ ਆ, ਦੇਖ ਲਓ, ਅੱਜ ਵੀ ਮੌਸਮ ਬਹੁਤ ਵਧੀਆ ਆ। ਤੇ ਦੇਖੋ ਇੱਧਰ ਸਾਡੇ ਕੰਮ, ਇਹ ਵੀ ਰੋਜ਼ ਤੁਹਾਨੂੰ ਦਿਖਾ ਦਿੰਦੀ। ਦੇਖੋ ਮੌਸਮ ਦੇਖ ਲਓ ਅੱਜ ਕਿੰਨਾ। ਬਲੈਕੀ ਆਇਆ ਨਹੀਂ, ਬਲੈਕੀ ਹੁਣੇ ਹੁਣੇ ਬੋਲ ਕੇ ਗਿਆ ਸੀ ਇੱਥੋਂ, ਹਲੇ ਤੱਕ ਤਾਂ ਆਇਆ ਨਹੀਂ ਦੁਬਾਰਾ।
ਸੋ ਗਾਇਸ, ਮੌਸਮ ਦੇਖ ਲਓ ਕਿਵੇਂ ਦਾ ਹੈ ਤੇ ਗੁਰੂ ਘਰ ਦੇ ਦਰਸ਼ਨ ਵੀ ਕਰ ਲਓ ਤੁਸੀਂ। ਸੋ ਚਲੋ, ਕੂੜੇ ਵਾਲਾ ਤਾਂ ਚਲੇ ਗਿਆ ਕੂੜਾ ਲੈ ਕੇ। ਸੋ ਗਾਇਸ, ਕੂੜੇ ਵਾਲਾ ਤਾਂ ਚਲੇ ਗਿਆ ਤੇ ਚਲੋ ਜੀ, ਫਿਰ ਹੁਣ ਉੱਪਰ ਦੀ ਪਾ ਦਿੰਦੇ ਤੇ ਹਰਾ ਧਨੀਆ। ਤੇ ਮੈਨੂੰ ਬਾਹਰ ਜਾਣਾ ਪਿਆ, ਫਿਰ ਹੈਂਡ ਵਾਸ਼ ਕਰਨੇ ਪਏ। ਚਲੋ ਜੀ, ਦੇਖ ਲਓ ਸਾਡੇ ਗਰੇਵੀ ਵਾਲੇ ਮਸ਼ਰੂਮ ਬਹੁਤ ਹੀ ਟੇਸਟੀ ਬਣਦੇ ਆ, ਤੁਸੀਂ ਵੀ ਇਸ ਤਰ੍ਹਾਂ। ਲੋ ਜੀ, ਮੈਂ ਜਾ ਰਹੀ ਸੀ ਅੰਦਰ ਤੇ ਮੇਰੀ ਆਵਾਜ਼ ਸੁਣ ਕੇ ਆ ਗਿਆ। ਲਓ, ਬਲੈਕੀ ਨੂੰ ਦੇਖ ਲਓ ਤੇ ਚਲਾ ਗਿਆ, ਫਿਰ ਤੋਂ ਆ ਜਾਏਗਾ, ਦੇਖਿਓ। ਇਹਨੂੰ ਪਤਾ ਲੱਗ ਜਾਂਦਾ ਕਿ ਮੇਰੀ ਵੀਡੀਓ ਬਣਦੀ ਆ ਤੇ ਫਿਰ ਇਸ ਤਰ੍ਹਾਂ ਕਰਦਾ ਹੈ। ਚਲੋ ਜੀ, ਚਲਦੇ ਹਾਂ ਕਿਚਨ 'ਚ। ਜਾਣਬੁੱਝ ਕੇ ਨਾ ਇਸ ਸਾਈਡ ਛੁਪ ਗਿਆ, ਫਿਰ ਚਲੇ ਜਾਂਦਾ। ਜਦੋਂ ਇਹਨੂੰ ਪਤਾ ਲੱਗਦਾ ਨਾ ਮੇਰੀ ਵੀਡੀਓ ਬਣਦੀ, ਨਾਲ ਹੀ ਗਾਇਬ ਹੋ ਜਾਂਦਾ। ਸੋ ਲਓ ਜੀ, ਸਾਡੀ ਪਲੇਟ ਰੈਡੀ ਆ। ਇੱਧਰ ਮੈਂ ਲਿਆ ਸੈਲਡ, ਇੱਕ ਰੋਟੀ, ਥੋੜੇ ਜਿਹੇ ਰਾਈਸ, ਇੱਧਰ ਲਏ ਨੇ ਮਸ਼ਰੂਮ ਤੇ ਇਹ ਹੈਗੀ ਆ ਘੀਆ ਦੀ ਸਬਜ਼ੀ, ਅੰਬ ਦਾ ਅਚਾਰ ਔਰ ਮਿਰਚ ਦਾ ਅਚਾਰ। ਕਿਸ ਕਿਸ ਨੇ ਖਾਣਾ ਹੈ, ਜਲਦੀ ਜਲਦੀ ਆ ਜਾਓ। ਔਰ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸ ਦੇਣਾ। ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਔਰ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਤੇ ਲਓ ਜੀ, ਕਿਸ ਕਿਸ ਨੇ ਖਾਣਾ, ਜਲਦੀ ਆ ਜਾਓ। ਤੇ ਮੇਰੀ ਵੀਡੀਓ 'ਚ ਲਾਸਟ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you.